ਹੋਈਆਂ ਵਾ। ਉਹ ਲੈਣ ਲੱਗਾ ਮੈਂ ਦੋ, ਇੱਕ ਭਾਵੇਂ ਦੇ ਦੂੰਗਾ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, ਇੱਥੇ ਹੈਗਾ ਸੀ ਟਾਈਮ 9 ਕੁ ਵਜੇ ਦਾ ਟਾਈਮ ਸੀ ਕਿ ਮੈਂ ਲਾ ਲਈ ਸੀ ਮਸ਼ੀਨ। ਥੱਲੇ ਆਪਣਾ ਸਫਾਈਆਂ ਦਾ ਕੰਮ ਸਾਰਾ ਪਿਆ ਸੀ। ਮੈਂ ਕਿਹਾ ਪਹਿਲਾਂ ਮਸ਼ੀਨ ਲਾ ਕੱਪੜੇ ਧੋ ਲੈਂਦੀ ਹਾਂ ਕਿ ਧੁੱਪ ਨਿਕਲ ਆਈ ਸੀ ਥੋੜ੍ਹੀ ਜਿਹੀ, ਸੂਰਜ ਮਾੜਾ ਜਿਹਾ ਨਿਕਲਿਆ ਸੀ। ਮੈਂ ਕਿਹਾ ਚਲੋ ਕੱਪੜੇ ਸੁੱਕ ਜਾਣਗੇ, ਕਿਉਂਕਿ ਕੱਲ੍ਹ ਦਾ ਬਹੁਤ ਜ਼ਿਆਦਾ ਮੀਂਹ ਪੈ ਚੁੱਕਾ ਸੀ। ਕੱਲ੍ਹ ਤਾਂ ਸਾਰਾ ਦਿਨ ਮੀਂਹ ਇੰਨਾ ਕੁ ਜ਼ਿਆਦਾ ਪਿਆ ਨਾ, ਤੇ ਠੰਡ ਵੀ ਕਾਫੀ ਹੋ ਗਈ ਕੱਲ੍ਹ ਦੀ। ਤੇ ਇੱਥੇ ਮੈਂ ਲੱਗ ਪਈ ਹਾਂ ਕੱਪੜੇ ਧੋਣ। ਮੈਂ ਕਿਹਾ ਚਲੋ ਕੱਪੜੇ ਪਹਿਲਾਂ ਧੋ ਲੈਣੇ ਆ, ਥੱਲੇ ਦਾ ਕੰਮ ਅਸੀਂ ਬਾਅਦ ਵਿੱਚ ਕਰਾਂਗੇ ਸਫਾਈਆਂ ਦਾ। ਉਨੀ ਦੇਰ ਨੂੰ ਆਪਣੇ ਕੱਪੜੇ ਸੁੱਕ ਜਾਣਗੇ। ਮੈਂ ਕਿਹਾ ਸ਼ਾਇਦ ਧੁੱਪ ਨਿਕਲ ਹੀ ਆਏ। ਠੀਕ ਹੈ ਜੀ। ਇੱਥੇ ਮੈਂ ਲੱਗ ਪਈ ਹਾਂ ਕੱਪੜੇ ਧੋਣ। ਇੱਕ ਗੇੜਾ ਮੈਂ ਕੱਢ ਲਿਆ ਸੀ। ਮੈਂ ਕਿਹਾ ਚਲੋ ਜਲਦੀ ਛੇਤੀ ਛੇਤੀ ਕੱਪੜੇ ਧੋ ਕੇ ਪਹਿਲਾਂ, ਫਿਰ ਇਹ ਕਿ ਕੱਪੜੇ ਦਾ ਕੰਮ ਨਾ ਸਾਰਿਆਂ ਨਾਲੋਂ ਵੱਡਾ ਦਿਖਦਾ ਹੈ, ਸਫਾਈਆਂ ਦਾ ਕੰਮ ਦੇ ਨਾਲ ਨਾਲ ਚਲੋ ਹੋ ਜਾਂਦੇ ਨੇ। ਅੱਜ ਕੱਲ੍ਹ ਤਾਂ ਚਲੋ ਠੰਡ ਵਿੱਚ ਸਾਰੇ ਕੰਮ ਕਰਨੇ ਔਖੇ ਲੱਗਦੇ ਨੇ। ਸਭ ਤੋਂ ਮੁਸ਼ਕਲ ਤਾਂ ਕੱਪੜੇ ਧੋਣ ਦੀ, ਸਫਾਈਆਂ ਕਰਨ ਦੀ ਆ, ਪੋਚੇ ਲਾਉਣ ਦੀ। ਫਿਰ ਵੀ ਚਲੋ ਭੈਣਾਂ ਨੂੰ ਕਰਨਾ ਹੀ ਪੈਂਦਾ ਸਾਰਾ ਕੰਮ, ਕੋਈ ਇਹਨਾਂ ਬਗੈਰ ਨਹੀਂ ਗੁਜ਼ਾਰਾ ਹੈਗਾ। ਕੱਪੜੇ ਡੇਲੀ ਧੋਣੇ ਪੈਂਦੇ ਨੇ। ਮੈਂ ਤਾਂ ਵੈਸੇ ਇੱਕ ਦਿਨ ਛੱਡ ਕੇ ਕੱਪੜੇ ਧੋਂਦੀ ਹਾਂ, ਰੋਜ਼ ਨਹੀਂ ਧੋਂਦੇ ਹੈਗੇ, ਕਿ ਅੱਜ ਕੱਲ੍ਹ ਥੋੜ੍ਹੇ ਗਰਮ ਕੱਪੜੇ ਹੁੰਦੇ ਨੇ, ਜੈਕਟਾਂ ਦੇ 2 ਦਿਨ ਨਿਕਲ ਜਾਂਦੇ ਆ। ਲਓ ਜੀ, ਇੱਥੇ ਪਾ ਲਿਆ ਇੱਕ ਗੇੜਾ ਹੋਰ, ਉਹ ਮੈਂ ਪਾਉਂਦੀ ਡਰਾਇਲ 'ਚ। ਇੱਥੇ ਆਪਣੀ ਅਲਵੇਰਾ ਵੀ ਬਹੁਤ ਸੋਹਣੀ ਹੋਈ ਆ। ਚਲੋ ਅਸੀਂ ਇਹਨੂੰ ਵਰਤਦੇ ਨਹੀਂ ਹੈਗੇ ਵੈਸੇ, ਚਲੋ ਮੂੰਹ ਫੇਸ 'ਤੇ ਲਾਉਣ ਵਾਸਤੇ ਨਾ ਕਾਫੀ ਵਧੀਆ ਹੁੰਦੀ, ਲਾਉਣੀ ਚਾਹੀਦੀ ਆ। ਠੰਡ ਕਰਕੇ ਤਾਂ ਬਿਲਕੁਲ ਨਹੀਂ ਜੀਅ ਕਰਦਾ ਲਾਉਣ ਨੂੰ। ਬਾਜ਼ਾਰੋਂ ਸਗੋਂ ਲਿਆ ਕੇ ਲਾ ਲਈਦੀ ਆ, ਇਹ ਕਦੇ ਵਰਤੀ ਨਹੀਂ ਹੈਗੀ ਅਸੀਂ। ਲਓ ਜੀ, ਇੱਥੇ ਗੇੜਾ ਮੈਂ ਕੱਢ ਲਿਆ ਇੱਕ ਡਰਾਇਲ 'ਚੋਂ ਅਤੇ ਕੱਪੜੇ ਮੈਂ ਪਾ ਦਾਂਗੀ ਸੁੱਕਣੇ ਨਾਲ ਨਾਲ, ਫਿਰ ਸੁੱਕ ਜਾਣਗੇ, ਕਿ ਸੂਰਜ ਨਿਕਲਿਆ, ਥੋੜ੍ਹੀ ਧੁੱਪ ਜਿਹੀ ਨਿਕਲ ਆਏ, ਚਲੋ ਕੱਪੜੇ ਆਪਣੇ ਸੁੱਕ ਜਾਣਗੇ। ਲਓ ਜੀ, ਇੱਕ ਗੇੜਾ ਮੈਂ ਕੱਢ ਕੇ ਸੁੱਕਣੇ ਪਾ ਤਾ ਸੀ ਅਤੇ ਧੁੱਪ ਇੱਥੇ ਬਹੁਤ ਸੋਹਣੀ ਨਿਕਲ ਆਈ ਸੀ, ਇੰਨੀ ਸੋਹਣੀ ਨਿੱਘੀ ਨਿੱਘੀ ਧੁੱਪ ਨਿਕਲ ਆਈ ਸੀ ਨਾ। ਲਓ ਜੀ, ਕੱਪੜੇ ਆਪਣੇ ਅੱਧੇ ਧੁੱਪ ਗਏ ਆ, ਬਸ ਇੱਕ ਗੇੜਾ ਰਹਿ ਗਿਆ ਹੋਰ, ਦੋ ਗੇੜੇ ਕੱਢ ਕੇ ਪਾ ਦਿੱਤੇ ਆ ਸੁੱਕਣੇ। ਤੇ ਧੁੱਪ ਇੰਨੀ ਸੋਹਣੀ ਨਿੱਘੀ ਨਿੱਘੀ ਨਿਕਲ ਆਈ ਸੀ ਨਾ। ਲਓ ਜੀ, ਕੱਪੜੇ ਆਪਾਂ ਸਾਰੇ ਧੋ ਕੇ ਮੈਂ ਸੁੱਕਣੇ ਪਾ ਤੇ ਸੀ ਅਤੇ ਸਫਾਈਆਂ ਵੀ ਆਪਣੀਆਂ ਹੋ ਗਈਆਂ, ਸਾਰੇ ਸਫਾਈਆਂ ਆਪਾਂ ਕਰ ਲਈਆਂ, ਰਸੋਈ ਦੀ ਵੀ, ਅੰਦਰ ਬਾਹਰ ਸਾਰੇ। ਇੱਥੇ ਬੈਠੇ ਮੰਮੀ ਧੁੱਪ ਸੇਕਣ ਡੇ ਆ। ਤੇ ਜਿੱਦਾਂ ਤੁਹਾਨੂੰ ਪਤਾ ਤੇ ਬਾਰੀ ਨਾਲ ਇਸ ਤਰ੍ਹਾਂ ਬਹੁਤ ਸੋਹਣੀ ਧੁੱਪ ਆ ਜਾਂਦੀ ਅੰਦਰ। ਇੱਥੇ ਬੈੱਡ ਸ਼ੀਟ ਧੋਤੀ ਆ ਕਿ ਜਿਹੜੀ ਕਿ ਮੈਂ ਨਹੀਂ ਵਿਛਾਈ ਹੈਗੀ।
ਲਓ ਜੀ, ਇੱਥੇ ਬੈਠੇ ਮੰਮੀ। ਤੇ ਅਸੀਂ ਅੱਜ ਹੈਗਾ ਖੁਸ਼ੀ ਦਾ ਜਨਮ ਦਿਨ, ਅਸੀਂ ਚੱਲੇ D mart. ਖੁਸ਼ੀ ਕਹਿਣ ਡਈ ਕਿ ਮੰਮਾ, ਮੈਨੂੰ D mart ਲੈ ਕੇ ਚਲੋ, ਮੈਂ ਆਪਣੀ ਉੱਥੇ ਸ਼ਾਪਿੰਗ ਕਰਨੀ ਆ। ਲਿਆਉਣਾ ਭਾਵੇਂ ਇਹਨੇ ਕੁਛ ਨਹੀਂ ਆ, ਬਸ ਇਹਨੂੰ ਇੰਨਾ ਸ਼ੌਂਕ ਆ ਕਿ ਮੈਂ D mart ਜਾਣਾ ਏ, ਘੁੰਮਣ ਜਾਣਾ ਵਾ। ਲਓ ਜੀ, ਅਸੀਂ ਚੱਲਦੇ ਹਾਂ। ਲਓ ਜੀ, ਇੱਥੇ ਅਸੀਂ ਬਹਿ ਗਏ ਹਾਂ ਆਟੋ 'ਚ, ਰਿਕਸ਼ੇ 'ਚ। ਬਾਹਰ ਨਾ ਮੀਂਹ ਪਿਆ ਨਾ, ਕੱਲ੍ਹ ਦਾ ਸਾਰਾ ਦਿਨ ਮੀਂਹ ਪੈਂਦਾ ਰਿਹਾ ਤੇ ਬਹੁਤ ਪਾਣੀ ਰੁਕਿਆ ਪਿਆ ਥਾਂ ਥਾਂ ਤੇ। ਆ ਵੇਖੋ, ਸੜਕਾਂ 'ਤੇ ਇੰਨਾ ਪਾਣੀ ਰੁਕਿਆ ਨਾ। ਤੇ ਇੱਥੇ ਚੱਲੇ ਅਸੀਂ D mart. ਪਾਣੀ ਦੇਖੋ, ਸੜਕਾਂ 'ਤੇ ਬਹੁਤ ਜ਼ਿਆਦਾ ਰੁਕਿਆ ਪਿਆ ਸੀ, ਮੀਂਹ ਕਾਫੀ ਪਿਆ ਸੀ ਤੇ ਠੰਡ ਵੀ ਬਹੁਤ ਜ਼ਿਆਦਾ ਸੀ। ਆਟੋ 'ਚ ਇੰਨੀ ਹਵਾ ਪੈਣ ਡਈ ਨਾ ਠੰਡੀ ਸਿਰ ਨੂੰ, ਤੇ ਇਸ ਕਰਕੇ ਖੁਸ਼ੀ ਨੂੰ ਮੈਂ ਕਿਹਾ ਤੂੰ ਟੋਪੀ ਪਾ ਕੇ ਚੱਲ। ਲਓ ਜੀ, ਇੱਕ ਸਾਈਡ 'ਤੇ ਹੈਗਾ ਕੰਪਨੀ ਬਾਗ, ਜਿਹੜਾ ਸਾਰੇ ਜਾਣਦੇ ਨੇ। ਬਸ ਲਓ ਜੀ, ਹੁਣ ਅਸੀਂ ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ ਉੱਥੇ। ਲਓ ਜੀ, ਇੱਥੇ ਆ ਗਏ ਸੀ D mart. ਇੱਥੇ ਨਾ ਬੈਗ ਜਿਹੜਾ ਨਾ ਇਹਨਾਂ ਨੇ ਬਾਹਰੋਂ ਦਿੱਤਾ ਸੀ ਸਾਨੂੰ, ਕਹਿੰਦੇ ਵੀ ਤੁਸੀਂ ਇਹਨੂੰ ਅੰਦਰ ਲੈ ਕੇ ਜਾਣਾ ਏ, ਜਦੋਂ ਤੁਸੀਂ ਬਿੱਲ ਆਪਣਾ ਪੇ ਕਰਾਓਗੇ ਉੱਥੇ ਤੁਸੀਂ, ਤੇ ਇਹ ਤੁਹਾਨੂੰ ਉਹਨਾਂ ਨੇ ਆਪੇ ਹੀ ਲੈ ਲੈਣਾ ਤੁਹਾਡੇ ਕੋਲ। ਇਹਦੇ ਉੱਪਰ ਕੋਈ ਲੋਕ ਜਿਹਾ ਲਾ ਦਿੰਦੇ ਨੇ, ਇਹ ਕਹਿੰਦੇ ਉਹਨਾਂ ਨੇ ਆਪੇ ਤੁਹਾਡੇ ਕੋਲ ਲੈ ਲੈਣਾ ਹੈ ਤੇ ਲੋਕ ਵੀ ਖੋਲ੍ਹ ਦੇਣਗੇ। ਇਹਦੇ ਵਿੱਚ ਇਹਨਾਂ ਨੇ ਸਾਡੇ ਪਰਸ ਪਾ ਤੇ ਕਿ ਤੁਸੀਂ ਅੰਦਰ ਇੱਦਾਂ ਨਹੀਂ ਜਾਣਾ ਹੈਗਾ। ਲਓ ਜੀ, ਇੱਥੇ ਹੈਗਾ ਕੱਪੜੇ, ਪੈਂਟਾਂ ਵਗੈਰਾ, ਬੱਚਿਆਂ ਦੇ ਕੱਪੜੇ, ਤੇ ਕੱਪੜਾ ਪਰ ਇੱਥੇ ਬਹੁਤ ਜ਼ਿਆਦਾ ਮਹਿੰਗਾ ਏ ਤੇ ਅਸੀਂ ਕੱਪੜਾ ਕੋਈ ਨਹੀਂ ਲਿਆ ਹੈਗਾ। ਬਸ ਖੁਸ਼ੀ ਨੇ ਸਿਰਫ ਆਪਣਾ ਖਾਣ ਪੀਣ ਦਾ ਸਮਾਨ ਲੈ ਲਿਆ ਸੀ ਜੋ ਲੈਣਾ ਸੀ। ਤੇ ਇਹ ਵੇਖਦੀ ਪਈ ਸੀ ਫਰਾਕਾਂ ਨੂੰ, ਬਹੁਤ ਛੋਟੇ ਬੱਚੇ ਦੇ ਹੈ, ਗਰਮੀਆਂ ਵਾਲੇ ਕੱਪੜੇ ਜ਼ਿਆਦਾਤਰ ਸੀ ਵਿੱਚ ਹੁਣ, ਪਰ ਬਹੁਤ ਛੋਟੇ ਸੀ। ਤੇ ਖੁਸ਼ੀ ਦੇ ਮੂੰਹ ਵੇਖੋ, ਕਹਿਣ ਡਈ ਕਿ ਮੈਨੂੰ ਲੈ ਕੇ ਦਿਓ, ਪਰ ਨਾ ਗਰਮੀਆਂ ਵਾਲੇ ਕੱਪੜੇ ਜ਼ਿਆਦਾ ਵੇਖੋ ਤੁਸੀਂ। ਲਓ ਜੀ, D mart ਤੋਂ ਅਸੀਂ ਆ ਗਏ ਸੀ। ਇੱਥੇ ਹੈਗਾ ਰਾਤ ਦਾ ਟਾਈਮ ਤੇ ਇੱਥੇ ਬਣਾਉਂਦੇ ਪਏ ਨੇ ਸੁੰਡ। ਤੇ ਮੰਮੀ ਕਹਿਣ ਡਈ ਸੁੰਡ ਬਣਾਓ, ਤੇ ਖੁਸ਼ੀ ਦੇ ਪਾਪਾ ਬਣਾਉਣ ਡੇ ਨੇ ਸੁੰਡ। ਆਟਾ ਭੁੰਨ ਲੈਣਗੇ ਪਹਿਲਾਂ, ਬਾਅਦ ਵਿੱਚ ਪਾਉਣਗੇ ਸੁੰਡ। ਨਾਲ ਲਾਗੇ ਲਾਗੇ ਰੱਖੀ ਇਹਨਾਂ ਨੇ ਚਾਹ। ਰੋਟੀ ਆਪਾਂ ਖਾ ਲਈ ਸਾਰਿਆਂ ਨੇ, ਆਪਣੇ ਭਾਂਡੇ ਵਗੈਰਾ ਸਾਰੇ ਹੀ ਸਾਫ਼ ਕਰ ਲਏ ਆ ਤੇ ਬਾਅਦ ਵਿੱਚ ਲੱਗੇ ਸੀ ਸੁੰਡ ਬਣਾਉਣ। ਲਓ ਜੀ, ਆਟਾ ਭੁੰਨ ਲਿਆ ਇਹਨਾਂ ਨੂੰ, ਗੈਸ ਨਹੀਂ ਘੱਟ ਕਰਨੀ। ਤੇ ਇੱਥੇ ਪਾ ਲਾਂਗੇ ਜਿੰਨੀ ਸੁੰਡ ਪਾਉਣੀ ਆ। ਤੇ ਆਟਾ ਆਪਾਂ ਪਹਿਲਾਂ ਭੁੰਨ ਲਿਆ ਘਿਓ ਪਾ ਕੇ। ਲਓ ਜੀ, ਸੁੰਡ ਆਪਣੀ ਬਣ ਕੇ ਹੋ ਗਈ ਤਿਆਰ। ਇਹਨਾਂ ਨੇ ਘਿਓ ਪਾਇਆ ਵਿੱਚ ਬਹੁਤ ਘੱਟ, ਤੇ ਮੈਂ ਇਹਨਾਂ ਨੂੰ ਕਹਿਣ ਡਈ, ਇਹ ਕੀ ਤੁਸੀਂ ਪੰਜੀਰੀ ਜਿਹੀ ਬਣਾ ਛੱਡੀ ਹੈ, ਵੀ ਘਿਓ ਇਹਦੇ ਵਿੱਚ ਹੋਰ ਥੋੜ੍ਹਾ ਪਾ ਲੈਣਾ ਸੀ।